ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਵੀਰ ਸਰਦਾਰ ਦਵਿੰਦਰ ਸਿੰਘ ਜੀ ਪਟਿਆਲੇ ਤੋਂ, ਇਹਨਾਂ ਦੀ ਅਵਸਥਾ ਵੇਖੋ ਕਿ ਜਿਹੜੀ ਲੱਤ ਹੈ ਉਹ ਪੋਲੀਓ ਹੋਇਆ ਪਿਆ ਇਹਨਾਂ ਨੂੰ, ਤੇ ਜਿਹੜੇ ਚੰਗੇ ਭਲੇ ਨੇ ਉਹ ਕਹਿੰਦੇ ਨੇ ਕਿ ਅਸੀਂ ਹੇਮਕੁੰਟ ਸਾਹਿਬ ਚੱਲ ਨਹੀਂ ਸਕਦੇ। ਜਿਹੜੇ ਆਉਂਦੇ ਨੇ ਉਹ ਖੱਚਰਾਂ ਤੇ ਚੜ੍ਹ ਕੇ, ਹੈਲੀਕਾਪਟਰ ਚੜ੍ਹ ਕੇ ਆਉਂਦੇ ਨੇ। ਪਰ ਇਸ ਵੀਰ ਦਾ ਹੌਸਲਾ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹਨਾਂ ਨੂੰ ਉਦਮ ਬਖਸ਼ਿਆ ਹੈ, ਇਹਨਾਂ ਨੂੰ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਆ ਹੈ ਕਿ ਗੁਰਸਿੱਖ ਨੇ, ਅੰਮ੍ਰਿਤਧਾਰੀ ਸਿੰਘ ਨੇ ਇਹਨਾਂ ਨੂੰ ਇਹੋ ਜਿਹਾ ਜੀਵਨ ਦਿੱਤਾ ਹੈ ਕਿ ਤੁਸੀਂ ਭਾਈ ਮੇਰੇ ਦਰ ਤੇ ਆਉਣਾ ਤੇ ਮੈਂ ਤੈਨੂੰ ਆਪ ਫੜ ਕੇ ਖੜੂੰਗਾ, ਤੁਰ ਕੇ ਆਈ। ਮੈਂ ਭਾਈ ਦਵਿੰਦਰ ਸਿੰਘ ਜੀ ਤੁਹਾਨੂੰ ਫਤਿਹ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਹਾਨੂੰ ਕਿਤਨਾ ਲੱਗ ਰਿਹਾ ਕਿ ਤੁਸੀਂ ਇੱਥੇ ਤੁਸੀਂ ਹੇਮਕੁੰਟ ਸਾਹਿਬ ਆ ਜਿਹੜੀ ਆਪਣੀ ਤੇਰਾਂ ਕਿਲੋਮੀਟਰ ਚੜ੍ਹਾਈ ਜਿਹੜੀ ਹੁਣ ਵੱਧ ਕੇ ਕੋਈ ਸੋਲਾਂ ਕਿਲੋਮੀਟਰ ਬਣ ਗਈ ਆ, ਤੁਸੀਂ ਆ ਰਹੇ ਹੋ, ਤੁਸੀਂ ਵੇਖ ਰਹੇ ਹੋ ਕਿ ਕਈ ਖੱਚਰਾਂ ਤੇ ਚੜ੍ਹ ਕੇ ਜਾ ਰਹੇ ਆ, ਕੋਈ ਪਿੱਛੇ ਪਿੱਠੂ ਤੇ ਬਹਿ ਕੇ ਜਾ ਰਹੇ ਆ।
ਹਾਂਜੀ
ਤੁਹਾਨੂੰ ਕੀ ਕਲਗੀਧਰ ਪਾਤਸ਼ਾਹ ਦੀ ਕੀ ਸ਼ਕਤੀ ਤੁਹਾਡੇ ਵਿੱਚ ਜਿਹੜੀ ਕਿ ਤੁਸੀਂ ਪੈਦਲ ਤੁਸੀਂ ਜਾ ਰਹੇ ਹੋ, ਤੁਹਾਡੇ ਲੱਤ ਤੇ ਪੋਲੀਓ ਵੀ ਹੈ?
ਹਾਂਜੀ, ਜਦੋਂ ਅਸੀਂ ਮਤਲਬ ਇਹ ਪਲਾਨ ਕੀਤਾ ਆਉਣ ਬਾਰੇ ਹੈ ਨਾ ਜੀ, ਪਹਿਲਾਂ ਮੈਂ ਇਹੀ ਸੋਚ ਰਿਹਾ ਸੀਗਾ ਵੀ ਵੀ ਕਿਸ ਤਰੀਕੇ ਨਾਲ ਅਸੀਂ ਮਤਲਬ ਇੰਨੇ ਸਫ਼ਰ ਕਰਾਂਗੇ ਹੈ ਨਾ।
ਜੀ ਜੀ ਜੀ।
ਪਰ ਮੇਰੇ ਨਾਲ ਮੇਰਾ ਦੋਸਤ ਆ ਮੁੰਡਾ ਤਿੰਦਰਪਾਲ ਸਿੰਘ ਆ ਜੀ, ਇਹ ਨਾਲ ਮੈਨੂੰ ਹੌਸਲਾ ਦੇਈ ਜਾਂਦੇ ਨੇ ਵੀ ਆਪਾਂ ਕੋਈ ਗੱਲ ਨਹੀਂ, ਆਪਾਂ ਚੱਲਾਂਗੇ ਹੈ ਨਾ।
ਜੀ
ਬਾਕੀ ਜਦੋਂ ਮੈਂ ਰਸਤੇ ਵਿੱਚ ਆ ਰਿਹਾ ਸੀਗਾ ਜੀ, ਉਦੋਂ ਵੀ ਸਾਰਿਆਂ ਨੇ ਮਤਲਬ ਬਹੁਤ ਹੌਸਲਾ ਦਿੱਤਾ, ਸ਼ਾਬਾਸ਼ ਦੇ ਕੇ ਗਏ ਸਾਰੇ ਵੀ ਬਹੁਤ ਵਧੀਆ ਤੁਸੀਂ ਮਤਲਬ ਆ ਰਹੇ ਹੋ ਤੁਰ ਕੇ ਪੈਦਲ ਹੈ ਨਾ ਜੀ।
ਜੀ ਜੀ
ਕਰਕੇ ਚਲੋ ਮਹਾਰਾਜ ਦੀ ਕਿਰਪਾ ਨਾਲ ਆ ਜੀ, ਬਾਕੀ ਗੁਰੂ ਸਾਹਿਬ ਦੀ ਬਖਸ਼ਿਸ਼ ਆ। ਜਦੋਂ ਸਤਿਗੁਰੂ ਕਿਰਪਾ ਕਰਦੇ ਨੇ ਜੀ, ਫਿਰ ਇਹ ਸੰਭਵ ਹੋ ਸਕਦਾ ਹੈ, ਪੋਸੀਬਲ ਤਾਂ ਹੀ ਹੈ ਜੇ ਗੁਰੂ ਸਾਹਿਬ ਦੀ ਬਖਸ਼ਿਸ਼ ਆ। ਜੇ ਗੁਰੂ ਸਾਹਿਬ ਦੀ ਬਖਸ਼ਿਸ਼ ਨਹੀਂ, ਫਿਰ ਕੁਛ ਨਹੀਂ ਆਪਾਂ ਕਰ ਸਕਦੇ। ਉਹ ਬਾਣੀ 'ਚ ਆਉਂਦਾ ਜੀ, ਪਿੰਗਲ ਪਰਬਤ ਪਾਰ ਪਰੇ ਖਲ ਚਤਰ ਬਕੀਤਾ, ਅੰਦਲੇ ਤ੍ਰਿਭਵਨ ਸੂਝਿਆ ਗੁਰੂ ਭੇਟ ਪੁਨੀਤਾ। ਜੇ ਗੁਰੂ ਸਾਹਿਬ ਚਾਹਣ ਤਾਂ ਪਿੰਗਲਾਂ ਨੂੰ ਪਰਬਤਾਂ ਤੇ ਚੜ੍ਹਾ ਸਕਦੇ ਨੇ ਜੀ, ਤਾਂ ਫਿਰ ਆਪਾਂ ਨਾ ਫਿਰ ਵੀ ਤੁਰ ਸਕਦੇ ਹਾਂ ਜੀ।
ਬਿਲਕੁਲ ਜੀ। ਜਿਸ ਤਰ੍ਹਾਂ ਕਿ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਕ ਗੁੰਗੇ ਦੇ ਕੋਲੋਂ ਗੀਤਾ ਪੜਵਾਤੀ ਸੀ। ਉਹਨਾਂ ਨੇ ਕਿਹਾ ਕਿ ਭਾਈ ਕਿ ਕਿਸੇ ਕੋ ਭਾਈ ਕੋ ਗੀਤਾ ਪੜਵਾ ਕੇ ਵਿਖਾਓ।
ਹਾਂਜੀ ਹਾਂਜੀ
ਪੰਡਤਾਂ ਨੇ ਉਹਨਾਂ ਨੂੰ ਮਤਲਬ ਕਿ ਇੱਕ ਚੈਲੰਜ ਕੀਤਾ, ਪਰ ਉਹਨਾਂ ਨੇ ਆਪਣਾ ਹੱਥ ਨਹੀਂ ਰੱਖਿਆ, ਉਹਨਾਂ ਨੇ ਖੁੰਡੀ ਰੱਖ ਕੇ ਉਸ ਪਾਤਸ਼ਾਹ ਦੀ ਉਸ ਗੱਦੀ ਦੀ ਖੁੰਡੀ ਰੱਖ ਕੇ ਉਹਦੇ ਕੋਲੋਂ ਗੁੰਗੇ ਕੋ ਗੀਤਾ ਉਹਨਾਂ ਨੇ ਉਚਾਰਨ ਕਰਾਤੀ ਸੀ।
ਹਾਂਜੀ
ਤੁਸੀਂ ਉਹ ਜਿਹੜੀਆਂ ਪੰਕਤੀਆਂ ਤੁਸੀਂ ਪੜ੍ਹੀਆਂ ਜਿਹੜੀਆਂ ਬਹੁਤ ਵਧੀਆ ਲੱਗਾ ਤੁਹਾਡੇ ਨਾਲ। ਜਿਹੜੀ ਸੰਗਤ ਇੱਥੇ ਆ ਰਹੀ ਹੈ ਜਾਂ ਜਿਹੜੀ ਸੰਗਤ ਨੇ ਆਉਣਾ, ਤੁਸੀਂ ਉਹਨਾਂ ਨੂੰ ਕੀ ਪ੍ਰੇਰਨਾ ਦੇਣਾ ਚਾਹੁੰਦੇ ਹੋ ਕਿ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਹੜਾ ਪਿਛਲੇ ਜਾਮੇ ਦੇ ਵਿੱਚ ਜਿਹੜੀ ਉਹਨਾਂ ਨੇ ਇੱਥੇ ਬੰਦਗੀ ਕੀਤੀ ਆ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੋ ਸਮੁੱਚੀ ਸੰਗਤ ਨੂੰ, ਦੇਸ਼ ਵਾਸੀਆਂ ਨੂੰ ਤੇ ਦੇਸ਼ ਤੋਂ ਬਾਹਰ ਦੇ ਜਿਹੜੇ ਰਹਿ ਰਹੇ ਉਹਨਾਂ ਨੂੰ?
ਹਾਂਜੀ, ਮੈਂ ਸਾਰੀ ਸਾਧ ਸੰਗਤ ਦੇ ਚਰਨਾਂ 'ਚ ਇਹੀ ਬੇਨਤੀ ਕਰਦਾ ਕਿ ਇੱਕ ਤਾਂ ਆਪਣੇ ਬਹੁਤ ਐਸੇ ਜਿਹੜੇ ਸਿੱਖ ਨੇ ਜਿਹੜੇ ਅਸੀਂ ਹੁਣ ਮਿਲੇ ਵੀ ਆ, ਵਿਚਾਰ ਹੋਇਆ ਬੱਚਿਆਂ ਨਾਲ, ਇਹਨਾਂ ਨੂੰ ਇਹੀ ਨਹੀਂ ਪਤਾ ਵੀ ਜਿਹੜਾ ਹੇਮਕੁੰਟ ਸਾਹਿਬ ਦਾ ਇਤਿਹਾਸ ਆ, ਇਹ ਮਤਲਬ ਇਹਨਾਂ ਨੂੰ ਇਹ ਪਤਾ ਵੀ ਇਹ ਪਿਛਲੇ ਜਨਮ ਮਹਾਰਾਜ ਨੇ ਤਪੱਸਿਆ ਕੀਤੀ ਸੀਗੀ। ਬਾਣੀ 'ਚ ਵੀ ਮਹਾਰਾਜ ਕਹਿੰਦੇ ਨੇ ਸਪਤ ਸ੍ਰਿੰਗ ਸੋਭਿਤ ਹੈ ਤਾਂ ਨਾ, ਜਿੱਥੇ ਸਪਤ ਸੱਤ ਮਤਲਬ ਜੁੜਦੇ ਨੇ ਪਹਾੜ, ਉੱਥੇ ਮੈਂ ਮਤਲਬ ਤਪੱਸਿਆ ਕੀਤੀ ਹੈ। ਬਾਣੀ ਦੇ ਵਿੱਚ ਮਹਾਰਾਜ ਨੇ ਆਪਣੀ ਬਚਿੱਤਰ ਕਥਾ ਦੇ ਵਿੱਚ ਆ ਸਤਿਗੁਰਾਂ ਨੇ ਵਰਣਨ ਕੀਤਾ ਆਪਣਾ ਜੀਵਨ ਸਾਰਾ। ਬਹੁਤ ਇਹੋ ਜਿਹੇ ਮਤਲਬ ਆਉਂਦੇ ਨੇ ਨੌਜਵਾਨ ਵੀਰ, ਇਹਨਾਂ ਨੂੰ ਇਹ ਪਤਾ ਨਹੀਂ ਹੈਗਾ, ਇਹ ਸੋਚਦੇ ਨੇ ਵੀ ਸਤਿਗੁਰੂ ਕਿਤੇ ਇਹ ਸਮੇਂ ਦੇ ਵਿੱਚ ਹੀ ਆਏ ਨੇ ਜਦੋਂ ਮਹਾਰਾਜ ਜੀ ਨੇ ਇੱਥੇ ਜਨਮ ਲਿਆ।
ਜੀ ਜੀ ਜੀ
ਪਹਿਲਾਂ ਤਾਂ ਮੈਂ ਇਹੀ ਸਾਰੀ ਸੰਗਤ ਨੂੰ ਦੱਸਣਾ ਚਾਹੁੰਦਾ ਵੀ ਸਤਿਗੁਰਾਂ ਦਾ ਇਹ ਪੂਰਬਲਾ ਜਨਮ ਆ, ਜੋ ਜਦੋਂ ਸਤਿਗੁਰੂ ਜੀ ਨੇ ਇੱਥੇ ਹੇਮਕੁੰਟ 'ਤੇ ਬਹਿ ਕੇ ਤਪੱਸਿਆ ਕੀਤੀ, ਉਹ ਸਾਰਾ ਜੀਵਨ ਗੁਰੂ ਸਾਹਿਬ ਨੇ ਆਪਣੀ ਬਚਿੱਤਰ ਕਥਾ ਦਸਮ ਗ੍ਰੰਥ ਦੇ ਵਿੱਚ ਵਰਣਨ ਕੀਤਾ, ਜੋ ਮੇਰੇ ਵੀਰ ਭਾਈ ਪੜ੍ਹ ਸਕਦੇ ਨੇ, ਉਹ ਪੜ੍ਹ ਸਕਦੇ ਨੇ, ਸਾਰਿਆਂ ਕੋਲ ਫੋਨ ਨੇ, ਉਹਦੇ ਵਿੱਚੋਂ ਆਪਾਂ ਸਾਰੇ ਪੜ੍ਹ ਵੀ ਸਕਦੇ ਹਾਂ। ਬਾਕੀ ਮ ਗੁਰੂ ਸਾਹਿਬ ਦੀ ਬਖਸ਼ਿਸ਼ ਆ ਜੀ, ਇਹੀ ਚਾਹੁੰਦੇ ਵੀ ਸਤਿਗੁਰੂ ਸਾਰਿਆਂ 'ਤੇ ਕਿਰਪਾ ਕਰਨ, ਹੈ ਨਾ। ਜਦੋਂ ਆਪਾਂ ਆਉਣਾ ਇੱਥੇ ਸ਼ਰਧਾ ਬਣਾ ਕੇ ਆਈਏ। ਮਤਲਬ ਕਈ ਹੁੱਲੜਬਾਜ਼ੀਆਂ ਵੀ ਕਰਦੇ ਨੇ, ਇਹੋ ਜਿਹਾ ਕਰਨਾ ਨਹੀਂ ਚਾਹੀਦਾ। ਗੁਰੂ ਦਾ ਜਸ ਗਾਉਂਦੇ ਹੀ ਆਪਾਂ ਨੂੰ ਗੁਰੂ ਸਾਹਿਬ ਦੇ ਕੋਲ ਆਉਣਾ ਚਾਹੀਦਾ ਜੀ। ਇਹੀ ਮੇਰੀ ਬੇਨਤੀ ਹੈ ਸਾਰਿਆਂ ਦੇ ਚਰਨਾਂ 'ਚ ਜੀ।
ਬਿਲਕੁਲ ਜੀ, ਬਿਲਕੁਲ। ਜਿਸ ਤਰ੍ਹਾਂ ਕਿ ਭਾਈ ਸਾਹਿਬ ਨੇ ਸਾਰੀ ਸੰਗਤ ਨੂੰ ਬੇਨਤੀ ਕੀਤੀ ਹੈ ਕਿ ਜਿਹੜਾ ਕਿ ਇੱਥੇ ਸੰਗਤ ਵਿੱਚ ਆਣ ਕੇ ਹੁੱਲੜਬਾਜ਼ੀ ਨਹੀਂ ਕਰਨੀ ਤੇ ਗੁਰੂ ਦਾ ਨਾਮ ਜਪਣਾ। ਮੈਂ ਦੋ ਗੱਲਾਂ ਸੰਗਤ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਕਿ ਮੈਂ ਉੱਨੀ ਸੌ ਸਤਾਨਵੇਂ ਦੇ ਵਿੱਚ ਪਹਿਲੀ ਵਾਰ ਸਾਹਿਬ ਸ੍ਰੀ ਗੁਰੂ ਹੇਮਕੁੰਟ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਦਰ ਤੇ ਜਦੋਂ ਦਰਸ਼ਨ ਕਰਨ ਆਇਆ ਸਾਂ, ਇੱਕ ਮਾਤਾ ਬਜ਼ੁਰਗ ਮੈਨੂੰ ਮਿਲੇ ਸਨ। ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਪੁੱਤਰ, ਮੈਂ ਪਹਿਲਾਂ ਜਦੋਂ ਪਹਿਲੀ ਵਾਰ ਆਈ ਹਾਂ ਤੇ ਮੈਂ ਇਕੱਲੀ ਰਹਿ ਗਈ ਹਾਂ ਪਿੱਛੇ, ਨਾ ਮੇਰੇ ਅੱਗੇ ਕੋਈ ਨਾ ਮੇਰੇ ਪਿੱਛੇ, ਤੇ ਮੈਂ ਇਕੱਲੀ ਰਹਿ ਗਈ, ਮੈਨੂੰ ਇੱਕ ਜਲ ਦੀ ਮੈਨੂੰ ਪਿਆਸ ਲੱਗੀ ਕਿ ਮੈਂ ਪਾਣੀ ਪੀਵਾਂ, ਪਰ ਮੈਨੂੰ ਕੋਈ ਲਾਗੇ ਪਾਣੀ ਵਾਲਾ ਨਹੀਂ ਨਜ਼ਰ ਆਇਆ। ਪਰ ਕਹਿੰਦੀ ਕਿ ਮੈਂ ਕਲਗੀਧਰ ਅੱਗੇ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਕਿਰਪਾ ਕਰ, ਮੇਰਾ ਸੰਗ ਜਿਹੜਾ ਉਹ ਸੁੱਕਿਆ ਜਾ ਰਿਹਾ, ਮੇਰੇ ਨਾਲ ਕੋਈ ਨਹੀਂ ਗਾ। ਇੱਕਦਮ ਹੀ ਮਾਤਾ ਕਹਿੰਦੀ ਕਿ ਮੇਰੇ ਪਿਛਲੇ ਬੰਨੇ ਨਿਹੰਗ ਸਿੰਘ ਆਏ, ਕੱਲਾ ਸਿੰਘ, ਉਹਨੇ ਕੋਟਲਾ ਫੜਿਆ ਆਪਣਾ ਜਿਹੜਾ ਵਿਵੇਕੀ ਸਿੰਘ ਫੜਦੇ ਨੇ। ਕਹਿੰਦੇ ਕਿ ਆਉਂਦਿਆਂ ਉਹਨਾਂ ਨੇ ਮੈਨੂੰ ਕਿਹਾ ਕਿ ਮਾਤਾ ਜਲ ਛਕਣਾ? ਕਹਿੰਦੀ ਆਹੋ ਬਾਬਾ ਜੀ ਜਲ ਛਕਣਾ ਮੈਂ। ਕਹਿੰਦੇ ਕਿ ਉਹਨਾਂ ਨੇ ਮੈਨੂੰ ਜਲ ਛਕਾਇਆ। ਜਦੋਂ ਜਲ ਮੇਰੇ ਅੰਦਰ ਗਿਆ, ਕਹਿੰਦੇ ਮੇਰੇ ਵਿੱਚ ਇੰਨੀ ਸ਼ਕਤੀ ਆ ਗਈ ਕਿ ਕਲਗੀਧਰ ਪਾਤਸ਼ਾਹ ਜਿਵੇਂ ਕਿ ਮੈਨੂੰ ਆਪ ਫੜੋਂ ਫੜ ਕੇ ਲੈ ਕੇ ਤੁਰੇ ਜਾਂਦੇ ਨੇ। ਕਹਿੰਦੇ ਕਿ ਥੋੜ੍ਹਾ ਹੀ ਗਾਂਹ ਗਏ ਤੇ ਦਿਸਣੋਂ ਬੰਦ ਹੋ ਗਏ ਕਿ ਮੈਨੂੰ ਲੱਭੇ ਹੀ ਨਹੀਂ। ਮੈਂ ਗੋਬਿੰਦ ਧਾਮ ਜਾ ਕੇ ਵੀ ਲੱਭਦੀ ਰਹੀ। ਉਹ ਤੋਂ ਬਾਅਦ ਕਈ ਕਾਰਨਾਮੇ ਇੱਥੇ ਹੋਏ ਕਿ ਅਸੀਂ ਜਦੋਂ ਅਸੀਂ ਸਾਰੀ ਸੰਗਤ ਸ੍ਰੀ ਤਰਨਤਾਰਨ ਸਾਹਿਬ ਤੋਂ ਯਾਤਰਾ ਲੈ ਕੇ, ਸਾਡੀ ਪੰਜਵੀਂ ਯਾਤਰਾ ਇੱਥੇ, ਪੰਜੀ ਸਾਲ ਹੋ ਗਏ ਨੇ ਸਾਨੂੰ ਇੱਥੇ ਆਉਂਦਿਆਂ ਨੂੰ।
ਅਸੀਂ ਹੇਮਕੁੰਟ ਸਾਹਿਬ ਗੋਬਿੰਦ ਧਾਮ ਤੋਂ ਤਪ ਸਥਾਨ ਲਈ ਜਾ ਰਹੇ ਸਨ। ਇੱਕ ਬ੍ਰਾਹਮਣ ਵੀਰ, ਉਹਦੀ ਆਕਸੀਜਨ ਘਟ ਗਈ। ਉਤੋਂ ਉੱਤੋਂ ਇੱਕ ਸਿੰਘ ਆ ਰਿਹਾ ਸੀ, ਉਹਦਾ ਦਾੜਾ ਘੱਟੋ ਘੱਟ ਮਤਲਬ ਕਿ ਦੋ ਢਾਈ ਫੁੱਟ ਉਹਦਾ ਦਾੜਾ ਸੀ ਤੇ ਐਡਾ ਉਹਨਾਂ ਦਾ ਖੁੱਲ੍ਹਾ ਦਾੜਾ, ਦਮਾਲਾ ਬੰਨਿਆ ਤੇ ਫੌਜੀ ਕਲਰ ਦੀ ਪੈਂਟ ਪਾਈ। ਆਣ ਕੇ ਉਹਨਾਂ ਪੁੱਛਿਆ ਕਿ ਭਾਈ ਕੀ ਗੱਲ ਹੋਈ? ਕਿਹਾ ਕਿ ਇਹਨਾਂ ਨੂੰ ਪਤਾ ਨਹੀਂ ਸਾਹ ਦੀ ਪ੍ਰੋਬਲਮ ਆ। ਉਹਨਾਂ ਨੇ ਆਕਸੀਜਨ ਦੀ ਬੋਤਲ ਕੱਢੀ ਤੇ ਪੰਜ ਦਾ ਕਹਿੰਦੇ ਕਿ ਆਖ ਵਾਹਿਗੁਰੂ, ਆਖ ਵਾਹਿਗੁਰੂ। ਉਹਨੇ ਵਾਹਿਗੁਰੂ ਕਿਹਾ, ਜਿਉਂ-ਜਿਉਂ ਵਾਹਿਗੁਰੂ ਕਹੀ ਗਿਆ ਤਿਉਂ-ਤਿਉਂ ਉਹਦਾ ਜਿਹੜਾ ਸਰੀਰ ਹੈ ਉਹ ਤੰਦਰੁਸਤ ਹੁੰਦਾ ਰਿਹਾ। ਉਹਨਾਂ ਨੂੰ ਅਸੀਂ ਬਾਅਦ ਚੋਂ ਗੋਬਿੰਦ ਧਾਮ ਆਣ ਕੇ ਲੱਭਦੇ ਰਹੇ, ਸਾਨੂੰ ਨਹੀਂ ਲੱਭੇ। ਮੈਂ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ ਕਿ ਜਿਹੜੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਦਰ ਤੇ ਨਮਸਤਕ ਹੋਣ ਲਈ ਆਉਂਦੇ ਨੇ, ਉਹ ਨੇਚਾ ਨਾ ਤੇ ਤੇ ਸ਼ਾਂਤੀ ਬਣਾ ਕੇ ਆਉਣ। ਜਿਹੜੀ ਨੇਚਾ ਹੁੰਦੀ ਉਹ ਤੁਹਾਡੇ ਘਰ ਜਾਣ ਤੋਂ ਪਹਿਲਾਂ ਹੀ ਜਿਹੜੀ ਤੁਸੀਂ ਇੱਥੇ ਅਰਦਾਸ ਕਰਨ ਆਏ ਹੋ, ਉਹ ਤੁਹਾਡੀ ਅਰਦਾਸ ਪੂਰੀ ਹੋ ਜਾਵੇਗੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪ ਜੀ ਕਿੱਥੋਂ ਆਏ ਜੀ?
ਅਸੀਂ ਦਿੱਲੀੋਂ ਆਏ ਜੀ।
ਦਿੱਲੀ ਤੋਂ ਆਏ ਹੋ। ਪਹਿਲੀ ਵਾਰ ਆਏ ਕਿ ਪਹਿਲਾਂ ਵੀ ਆਏ ਆਪ ਜੀ?
ਪਹਿਲੀ ਵਾਰੀ ਆਏ।
ਪਹਿਲੀ ਵਾਰੀ ਆਏ।
ਤੇ ਤੁਹਾਨੂੰ ਕੀ ਮਹਿਸੂਸ ਹੋਇਆ ਕਿ ਹੇਮਕੁੰਟ ਸਾਹਿਬ ਦਰਸ਼ਨ ਕਰਨ ਲੱਗੇ ਅੱਜ?
ਉਹ ਅਸੀਂ ਸੁਣਿਆ ਸੀ ਜੀ, ਪਹਾੜਾਂ ਵਿੱਚੋਂ ਲੰਘਦਾ ਘੋੜਾ ਚਮਚਮ ਕਰਦਾ ਮੇਰੇ ਸਾਹਿਬਾਂ ਦਾ। ਜੇ ਤੁਸੀਂ ਇੱਥੇ ਆਓ ਤੇ ਤੁਹਾਨੂੰ ਉਹੀ ਮਹਿਸੂਸ ਹੋਏਗਾ ਕਿ ਸਾਹਿਬ ਜੀ ਸਾਡੇ ਨਾਲ ਹਨ। ਸਾਹਿਬ ਜੀ ਦੇ ਘੋੜੇ ਦੀ ਟਾਪ ਤੁਹਾਨੂੰ ਸੁਣਾਈ ਦੇਵੇਗੀ ਤੇ ਸੰਗਤ ਸੰਗਤ ਦੇ ਨਾਲ ਜਿਹੜੀ ਸਤਿ ਸ੍ਰੀ ਅਕਾਲ ਕਰੀ। ਅਸੀਂ ਉੱਤੇ ਜਾ ਰਹੇ ਸੀ ਜਾਂ ਥੱਲੇ ਆ ਰਹੇ ਸੀ, ਜਿਹੜੀ ਸੰਗਤ ਜਾ ਰਹੀ ਸੀ ਜਾਂ ਆ ਰਹੀ ਸੀ, ਉਹਨਾਂ ਨੂੰ ਸਤਿ ਸ੍ਰੀ ਅਕਾਲ ਕਹੀ, ਇਹਨਾਂ ਨਾਲ ਪਿਆਰ ਨਾਲ ਬੋਲਨੇ ਹੈ, ਇੱਕ ਦੂਸਰੇ ਨੂੰ ਉਤਸ਼ਾਹ ਵਰਧਨ ਕਰਨੇ ਹੈ। ਜਿੱਥੇ ਵੀ ਇੱਥੇ ਜਾਈਏ, ਕੋਈ ਕੋਈ ਕਿਸੇ ਕਿਸੇ ਕਿਸਮ ਦਾ ਕੋਈ ਦਵੇਸ਼ ਨਹੀਂ ਹੈਗਾ। ਸਾਰੇ ਪਿਆਰ ਨਾਲ ਗ੍ਰੀਟ ਕਰਦੇ ਨੇ ਸਾਰਿਆਂ ਨੂੰ ਤੇ ਇੱਥੇ ਆ ਕੇ ਇੰਝ ਲੱਗਦਾ ਕਿ ਅਸੀਂ ਸਵਰਗ 'ਚ ਹੀ ਆ ਗਏ ਹਾਂ।
ਤੇ ਤੁਸੀਂ
ਜੇ ਤੁਹਾਡੇ ਦਿਲ ਦੀ ਦਿਲ ਦੀ ਜੇ ਪੁੱਛੋ ਤੇ ਸਵਰਗ 'ਚ ਹੀ ਆ ਗਏ ਹਾਂ।
ਠੀਕ ਹੈ ਜੀ।
ਜੀ, ਸਾਨੂੰ ਕਿਹਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪੰਜਾਹ ਸਾਲ ਤੱਕ ਆਪਣੇ ਸੰਗਤ ਦੀ ਵੇਟ ਕਰਦੇ ਆ, ਬੱਚਿਆਂ ਦੀ ਵੇਟ ਕਰਦੇ।
ਜੀ,
ਇਸ ਵਾਰੀ ਅ, ਬਹੁਤ ਸਾਲਾਂ ਤੋਂ ਪ੍ਰੋਗਰਾਮ ਬਣ ਰਿਹਾ ਸੀ ਹੇਮਕੁੰਟ ਸਾਹਿਬ ਆਉਣ ਦਾ। ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ ਤੇ ਪਰਿਵਾਰ ਸਹਿਤ ਅਸੀਂ ਗਏ ਆਏ ਹਾਂ, ਦਰਸ਼ਨ ਕੀਤੇ ਹੈ। ਮਨ ਨੂੰ ਬਹੁਤ ਸੰਤੁਸ਼ਟੀ ਮਿਲੀ ਹੈ। ਗੁਰੂ ਮਹਾਰਾਜ ਦੀ ਬੜੀ ਬਖਸ਼ਿਸ਼ ਹੋਈ ਹੈ, ਅੱਗੇ ਵੀ ਬਖਸ਼ਿਸ਼ ਰਹੇ। ਸੰਗਤਾਂ ਨਾਲ ਮਿਲੇ ਹਾਂ ਰਸਤੇ 'ਚ ਤੇ ਬਹੁਤ ਪ੍ਰੇਮ ਭਾਵ ਨਾਲ ਮਿਲੇ ਹਾਂ ਤੇ ਇਹੀ ਉਹ ਪ੍ਰੇਮ ਭਾਵ ਅੱਗੇ ਵੀ ਚੱਲਦਾ ਰਹੇ। ਸਤਿ ਸ਼੍ਰੀ ਅਕਾਲ।
ਉਥੇ ਮੰਦਿਰ ਵੀ ਹੈਗਾ ਜੀ ਦਰਬਾਰ ਸਾਹਿਬ ਦੇ ਬਿਲਕੁਲ ਨਾਲ। ਜਿਹੜੀ ਵੀ ਸੰਗਤ ਜਾਂਦੀ ਹੈ, ਚਾਹੇ ਉਹ ਸਿੱਖ ਆ, ਚਾਹੇ ਹਿੰਦੂ ਆ, ਚਾਹੇ ਕੋਈ ਵੀ ਆ, ਉੱਥੇ ਉਹ ਦਰਸ਼ਨ ਕਰਦੇ ਆ। ਕੀ ਤੁਹਾਨੂੰ ਮਹਿਸੂਸ ਕਿਸ ਤਰ੍ਹਾਂ ਦਾ ਹੋਇਆ ਕਿ ਇੱਕ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਹੀ ਮੰਦਿਰ ਵੀ ਆ, ਉਹ ਇੱਕੋ ਸਰੋਵਰ ਦੋਵਾਂ ਤੀਰਥਾਂ ਤੇ, ਜਿੱਥੇ ਪਿਛਲੇ ਜਾਮੇ ਦੇ ਵਿੱਚ ਉਹਨਾਂ ਨੇ ਆਪਣਾ ਇੱਥੇ ਬੰਦਗੀ ਕੀਤੀ ਆ, ਪੀਰਾਂ ਦੇ ਨਾਲ, ਫਕੀਰਾਂ ਨਾਲ, ਜਿਹੜੇ ਆਪਣੇ ਸ਼ਿਵਜੀ ਮਹਾਰਾਜ ਆ ਉਹਨਾਂ ਵੀ ਇੱਥੇ ਬੰਦਗੀ ਕੀਤੀ ਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਵੀ ਇੱਥੇ ਬੰਦਗੀ ਕੀਤੀ ਆ। ਇਹਦੀ ਸੇਧ ਕੀ ਮਤਲਬ ਕਿ ਦੇਣੀ ਚਾਹੀਦੀ ਹੈ ਸੰਗਤ ਨੂੰ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਆਪਣਾ ਵਿਸ਼ਵਾਸ ਰੱਖੋ ਭਗਵਾਨ ਤੇ, ਚਾਹੇ ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹੋਣ, ਚਾਹੇ ਸ਼ਿਵ ਜੀ ਹੋਣ, ਸਭ ਨੇ ਸਭ ਦਾ ਇੱਕ ਹੀ ਮੈਸੇਜ ਹੈ ਸਾਰੀ ਸੰਗਤ ਲਈ ਕਿ ਪਿਆਰ ਨਾਲ ਰਹੋ, ਇੱਕ ਦੂਜੇ ਦੀ ਮਦਦ ਕਰੋ। ਧਰਮ ਜਿੰਨੇ ਮਰਜ਼ੀ ਤੁਸੀਂ ਮੰਨ ਲਓ, ਪਰ ਭਗਵਾਨ ਤੇ ਇੱਕ ਹੀ ਹੈ। ਨਾ ਅਲੱਗ-ਅਲੱਗ ਹੈਗੇ, ਪਰ ਉਹ ਮੰਦਿਰ ਵਿੱਚ ਵੀ ਅਸੀਂ ਮੱਥਾ ਟੇਕਿਆ ਹੈ, ਗੁਰਦੁਆਰੇ ਵਿੱਚ ਵੀ ਮੱਥਾ ਟੇਕਿਆ ਹੈ, ਸਾਨੂੰ ਤੇ ਬੜੀ ਸ਼ਾਂਤੀ ਮਿਲੀ ਹੈ।
ਜੇ ਜੇ ਅਸੀਂ ਚੌਪਾਈ ਸਾਹਿਬ ਦਾ ਪਾਠ ਕਰੀਏ ਤੇ ਚੌਪਾਈ ਸਾਹਿਬ ਗੁਰੂ ਮਹਾਰਾਜ ਨੇ ਕੀ ਲਿਖਿਆ, ਗੁਰੂ ਗੁ- ਗੁਰੂ ਗੋਬਿੰਦ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕੀ ਲਿਖਿਆ ਹੈ? ਜੇ ਆਖਿਰ ਵਿੱਚ ਪੰਕਤੀ 'ਚ ਅਸੀਂ ਆਈਏ ਤੇ ਉਹਨਾਂ ਨੇ ਇਹ ਤਾਂ ਨਹੀਂ ਲਿਖਿਆ ਕਿ ਕੋਈ ਪੰਥ ਚਲਾਇਆ, ਉਹਨਾਂ ਨੇ ਇਹ ਤਾਂ ਨਹੀਂ ਲਿਖਿਆ।
ਜੀ
ਉਹਨਾਂ ਨੇ ਇਹ ਲਿਖਿਆ ਹੈ ਕਿ ਜਿਹੜਾ ਉਹ ਅਕਾਲ ਪੁਰਖ ਹੈ, ਜੇ ਜੇ ਅਸੀਂ ਅਸੀਂ ਅਕਾਲ ਪੁਰਖ ਜੀ ਨੂੰ ਧਿਆਵਾਂਗੇ ਤਾਂ ਅਸੀਂ ਉਹਨਾਂ ਦੇ ਨਾਲ ਹੀ ਮਿਲ ਜਾਵਾਂਗੇ।
ਜੀ
ਤੁਸੀਂ ਉਹਨੂੰ ਮੰਦਿਰ ਵਿੱਚ ਧਿਆ ਲਓ, ਤੁਸੀਂ ਉਹਨੂੰ ਗੁਰਦੁਆਰੇ 'ਚ ਧਿਆ ਲਓ, ਤੁਸੀਂ ਉਹਨੂੰ ਮਸਜਿਦ ਧਿਆ ਲਓ, ਹੈ ਤਾਂ ਅਕਾਲ ਪੁਰਖ, ਉਹਦੇ ਵਿੱਚ ਤਾਂ ਕੋਈ ਫਰਕ ਨਹੀਂ।
ਬਿਲਕੁਲ
ਉਹ ਦੇਵੀ ਦੇਵੀ ਦੇ ਰੂਪ ਵਿੱਚ ਵੀ ਹੈ, ਉਹ ਸ਼ਿਵ ਜੀ ਮਹਾਰਾਜ ਦੇ ਰੂਪ ਵਿੱਚ ਵੀ ਹੈ, ਉਹ ਵਿਸ਼ਨੂੰ ਜੀ ਦੇ ਰੂਪ ਵਿੱਚ ਵੀ ਹੈ, ਸ਼੍ਰੀ ਰਾਮਚੰਦਰ ਜੀ ਦੇ ਰੂਪ ਵਿੱਚ ਵੀ ਹੈ।
ਬਿਲਕੁਲ
ਅਸੀਂ ਜੇ ਗੁਰਬਾਣੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਸੀਂ ਜੇ ਪਾਠ ਕਰੀਏ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਸਿੱਖ ਲਈਏ, ਤੇ ਉਹਦੇ 'ਚ ਤੇ ਭਗਤਾਂ ਦੀ ਵੀ ਬਾਣੀ ਹੈ, ਉਹਨਾਂ ਦੀ ਕੋਈ ਜਾਤ ਹੈ?
ਜੀ ਜੀ
ਫਰੀਦ ਜੀ ਦੀ ਵੀ ਬਾਣੀ, ਉਹਨਾਂ ਦੀ ਕੋਈ ਜਾਤ ਹੈ? ਕਬੀਰ ਜੀ ਦੀ ਬਾਣੀ, ਉਹ ਜੁਲਾਹੇ ਸਨ। ਭਗਤ ਸੈਨ ਜੀ ਦੀ ਵੀ ਬਾਣੀ ਹੈ, ਉਹਨਾਂ ਦੀ ਤਾਂ ਕੋਈ ਜਾਤ ਨਹੀਂ। ਤੇ ਗੁਰੂ ਮਹਾਰਾਜ ਦੇ ਦਰਬਾਰ ਤੇ ਤਾਂ ਕੋਈ ਜਾਤ ਨਹੀਂ, ਕੋਈ ਜਾਤ ਨਹੀਂ, ਕੋਈ ਧਰਮ ਨਹੀਂ।
ਬਿਲਕੁਲ।
ਇੱਕੋ ਹੀ ਧਰਮ ਹੈ, ਉਹ ਹੈ ਮਾਨਵਤਾ ਦਾ ਧਰਮ, ਤੇ ਇੱਕੋ ਹੀ ਜਾਤ ਹੈ, ਉਹ ਹੈ ਪ੍ਰੇਮ ਦੀ ਜਾਤ, ਤੇ ਅਸੀਂ ਉਹ ਪ੍ਰੇਮ ਨਾਲ ਹੀ ਰਹਿਣਾ ਹੈ। ਇਹੀ ਅਸੀਂ ਗੁਰੂ ਮਹਾਰਾਜ ਕੋਲੋਂ ਅਰਦਾਸ ਕਰਾ ਕੇ ਆਏ ਹਾਂ ਕਿ ਸਾਨੂੰ ਉਹੀ ਪ੍ਰੇਮ ਦਿਓ, ਅਸੀਂ ਪ੍ਰੇਮ ਵਿੱਚ ਹੀ ਰਹੀਏ, ਅਸੀਂ ਆਪ ਜੀ ਦੇ ਬਤਾਏ ਰਸਤੇ ਤੇ ਚੱਲ ਸਕੀਏ ਤੇ ਆਪਣਾ ਜੀਵਨ ਸਫਲਾ ਕਰ ਸਕੀਏ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਖੜ੍ਹੇ ਹਾਂ ਆਪਾਂ ਬਹੁਤ ਹੀ ਪਵਿੱਤਰ ਧਰਤੀ ਹੇਮਕੁੰਟ ਸਾਹਿਬ ਦੇ ਨਾਲ ਗੋਬਿੰਦ ਧਾਮ ਦੇ ਵਿੱਚ। ਹੇਮਕੁੰਟ ਸਾਹਿਬ ਇੱਥੋਂ ਸਿਰਫ ਸੱਤ ਕਿਲੋਮੀਟਰ ਆ, ਗੋਬਿੰਦ ਧਾਮ ਜਸਟ ਇੱਥੋਂ ਦੋ ਸੌ ਢਾਈ ਸੌ ਮੀਟਰ ਦਾ ਹੀ ਰਸਤਾ, ਥੱਲੇ ਹੈਲੀਪੈਡ ਦੇ ਲਾਗੇ ਆ। ਸੰਗਤਾਂ 'ਚ ਬਹੁਤ ਉਤਸ਼ਾਹ ਵਾ। ਇਸ ਵਾਰੀ ਸੰਗਤ ਹੈ ਜਿਹੜੀ ਔਨਲਾਈਨ ਪ੍ਰੋਗਰਾਮ ਜ਼ਿਆਦਾ ਮਿਲਣ ਦਾ ਕਰਕੇ ਬਹੁਤ ਜ਼ਿਆਦਾ ਸੰਗਤ ਆਈ। ਜਿਹੜੀਆਂ ਸੰਗਤਾਂ ਆਉਂਦੀਆਂ ਉਹਨਾਂ ਨੂੰ ਇਹ ਆਪਾਂ ਸੁਝਾਅ ਦੇਣਾ ਚਾਹਾਂਗੇ ਕਿ ਜਦੋਂ ਉਹਨਾਂ ਨੇ ਆਉਣਾ, ਆਪਣੇ ਜਿਹੜੇ ਸ਼ੂਜ਼ ਆ ਅਤੇ ਜਿਹੜੀਆਂ ਜੈਕਟਸ ਆ ਉਹ ਬਹੁਤ ਵਧੀਆ ਤਰੀਕੇ ਨਾਲ ਲੈ ਕੇ ਆਉਣ। ਕਈ ਲੋਕ ਸੋਚਦੇ ਆ ਕਿ ਨਹੀਂ ਉੱਥੇ ਠੰਡ ਨਹੀਂ ਹੈਗੀ, ਜੈਕਟਾਂ ਨਹੀਂ ਲੈ ਕੇ ਜਾਣੀਆਂ, ਫਿਰ ਉੱਥੇ ਬੱਚਿਆਂ ਦੇ ਨਾਲ ਜਾਂ ਹੋਰ ਵੀ ਜਿ- ਜਿਵੇਂ ਬਜ਼ੁਰਗ ਨੇ ਉਹਨਾਂ ਨੂੰ ਮੁਸ਼ਕਲ ਆਉਂਦੀ ਹੈ। ਜਦੋਂ ਤੁਸੀਂ ਆਉਂਦੇ ਹੋ, ਜਿਹੜੇ ਗਰੁੱਪ ਦੇ ਨਾਲ ਆਉਂਦੇ ਹੋ, ਸਾਰਿਆਂ ਦੇ ਨਾਲ ਕੋਆਪਰੇਸ਼ਨ ਕਰਕੇ ਆਓ, ਇੱਕ ਦੂਜੇ ਦੇ ਨਾਲ ਸਹਿਯੋਗ ਨਾਲ ਲੈ ਕੇ ਆਓ। ਇੱਥੇ ਆਉਣ ਦਾ ਜੋ ਮੌਸਮ ਹੈ ਉਹ ਬਹੁਤ ਹੀ ਸੁਹਾਵਣਾ, ਅਤੇ ਜਦੋਂ ਤੁਸੀਂ ਗੁਰੂ ਸਾਹਿਬ ਦੇ ਦਰਸ਼ਨ ਕਰਨ ਲਈ ਜਾਂਦੇ ਹੋ, ਉੱਪਰ ਬਰਫੀਲੀਆਂ ਜਿਹੜੀਆਂ ਪਹਾੜੀਆਂ ਨੇ ਤੁਹਾਨੂੰ ਵੇਖਣ ਨੂੰ ਮਿਲਦੀਆਂ ਨੇ। ਬਹੁਤ ਹੀ ਅਲੌਕਿਕ ਤੇ ਆਨੰਦਮਈ ਪ੍ਰੋਗਰਾਮ ਹੈ। ਜਿੰਨਾ ਵੀ ਹਰ ਕੋਈ ਆ ਸਕਦਾ ਉਹ ਦਰਸ਼ਨ ਕਰਨ ਲਈ ਜ਼ਰੂਰ ਆਵੇ।
ਤੁਸੀਂ ਕਿੰਨੀ ਵਾਰਾਂ ਭਾਈ ਸਾਹਿਬ ਜੀ ਆ ਚੁੱਕੇ ਹੋ ਇੱਥੇ ਜੀ?
ਮੈਂ ਜੀ ਭਾਜੀ ਜੋਧਾ ਸਿੰਘ ਤਰਨਤਾਰਨ ਸਾਹਿਬ ਵਾਲਿਆਂ ਦੇ ਨਾਲ ਪਹਿਲੀ ਵਾਰੀ ਆਏ ਸੀ ਪਿਛਲੇ ਸਾਲ, ਤੇ ਉਸੇ ਸਾਲ ਹੀ ਫਿਰ ਅਸੀਂ ਸਤੰਬਰ ਮਹੀਨੇ 'ਚ ਦੁਬਾਰਾ ਆ ਗਏ ਤੇ ਹੁਣ ਭਾਜੀ ਦੇ ਨਾਲ ਦੁਬਾਰਾ ਆਏ ਹਾਂ ਜੀ। ਤੇ ਬਹੁਤ ਵਧੀਆ ਵਾ, ਸਹਿਯੋਗ ਬਹੁਤ ਵਧੀਆ ਵਾ ਇਹਨਾਂ ਦਾ, ਜਿਹੜੀ ਗਾਈਡਲਾਈਨਸ ਉਹ ਬਹੁਤ ਵਧੀਆ ਰਹਿੰਦੀਆਂ ਵਾ। ਟਾਈਮ ਦੇ ਅਨੁਸਾਰ ਹੀ ਗੱਡੀਆਂ ਚੱਲਦੀਆਂ, ਟਾਈਮ ਦੇ ਅਨੁਸਾਰ ਹੀ ਅੱਗੇ ਪਹੁੰਚਦੇ, ਜਿੰਨਾ ਜਿੰਨਾ ਟਾਈਮ ਦਿੱਤਾ ਹੁੰਦਾ ਉਹਨੇ ਉਹਨੇ ਅਨੁਸਾਰ ਹੀ ਸਾਰੀਆਂ ਚੀਜ਼ਾਂ ਆਉਂਦੀਆਂ। ਹਾਂ, ਸ਼ਰਧਾਲੂਆਂ ਨੂੰ ਥੋੜ੍ਹਾ ਅਕੋਮੋਡੇਸ਼ਨ ਦੀ ਪ੍ਰੋਬਲਮ ਜ਼ਰੂਰ ਆਉਂਦੀ ਹੈ। ਉਹ ਹੁਣ ਸਾਰਿਆਂ ਨੇ ਆਉਣਾ ਹੁੰਦਾ ਜੀ, ਸਾਰੀ ਸੰਗਤ ਨੇ, ਤੇ ਉਹ ਕੋਆਪਰੇਟ ਇੱਕ ਦੂਜੇ ਨਾਲ ਕਰਨਾ ਹੀ ਪੈਂਦਾ ਸਾਨੂੰ।
ਤੁਸੀਂ ਕੀ ਸੰਗਤ ਨੂੰ ਬੇਨਤੀ ਕਰਨੀ ਚਾਹੋਗੇ, ਜਿਹੜੇ ਇੱਥੇ ਆਉਂਦੀ ਸੰਗਤ ਉਹਨਾਂ ਨੂੰ ਕੀ ਬੇਨਤੀ ਕਰਨੀ ਚਾਹੁੰਦੇ ਜੀ?
ਮੇਰੀ ਇਹੀ ਗੁਜ਼ਾਰਿਸ਼ ਹੈ ਕਿ ਜਦੋਂ ਉਹਨਾਂ ਨੇ ਆਉਣਾ, ਆਪਣਾ ਪੂਰਾ ਟਾਈਮ ਕੱਢ ਕੇ ਆਉਣ। ਇੱਥੇ ਨੈਟਵਰਕ ਨਹੀਂ ਹੁੰਦਾ। ਘਰ ਵਾਲਿਆਂ ਨੂੰ ਜਾਂ ਜਿਹੜੇ ਪਿੱਛੇ ਨੇ ਸਾਰਿਆਂ ਨੂੰ ਦੱਸ ਕੇ ਆਉਣ ਕਿ ਨੈਟਵਰਕ ਨਹੀਂ ਚੱਲਣਾ, ਕਿਉਂਕਿ ਕਈ ਵਾਰੀ ਪਰੇਸ਼ਾਨੀ ਆ ਜਾਂਦੀ ਹੈ ਕਿ ਸਾਡਾ ਨੈਟਵਰਕ 'ਤੇ ਗੱਲ ਨਹੀਂ ਹੋ ਰਹੀ। ਦੂਜੀ ਗੱਲ, ਜਦੋਂ ਤੁਸੀਂ ਇੱਥੇ ਦਰਸ਼ਨ ਕਰਨ ਲਈ ਆਉਂਦੇ ਹੋ, ਦਰਸ਼ਨ ਕਰਨ ਲਈ ਜਦੋਂ ਤੁਸੀਂ ਸੰਗਤ ਆਉਂਦੀ ਹੈ ਤੇ ਨੈਚੁਰਲੀ ਇੱਕ ਥਕਾਵਟ ਹੋ ਜਾਂਦੀ ਹੈ, ਪਰ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਜੋ ਇੱਥੇ ਇਲਾਹੀ ਇੱਕ ਆਨੰਦਮਈ ਅਲੌਕਿਕ ਕੀਰਤਨ ਚੱਲ ਰਿਹਾ ਹੁੰਦਾ ਉਹਦੇ ਵਿੱਚ, ਜਾਂ ਜਿਹੜੀ ਵੀ ਇੱਥੇ ਸੇਵਾ ਦੇ ਪ੍ਰੋਗਰਾਮ ਚੱਲ ਰਹੇ ਹੁੰਦੇ, ਉਹਨਾਂ 'ਚ ਸੰਗਤ ਨੂੰ ਜ਼ਰੂਰ ਹਿੱਸਾ ਪਾਉਣਾ ਚਾਹੀਦਾ ਤੇ ਹਿੱਸਾ ਲੈਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।